ਮੌਸਮ ਤਾਂ ਅੱਜ ਫਿਰ ਬਹੁਤ ਖਰਾਬ ਹੋ ਗਿਆ, ਦੋ ਕੁ ਦਿਨ ਧੁੱਪ ਲੱਗੀ, ਬੱਦਲ ਬਹੁਤ ਆ। ਤੇ ਚਲੋ ਮੈਂ ਫੇਰ ਵੀ ਕੇਰਾਂ ਮਸ਼ੀਨ ਚਲਾਈ ਸੀ, ਕੱਪੜੇ ਪਾਤੇ ਆ ਤਣੀ ਤੇ। ਤੇ ਇੱਧਰ ਆਪਣੀ ਮੀਂਹ ਦੇ ਕਾਰਨ ਧਨੀਆ ਧੁਨੀਆ ਤਾਂ ਬਹੁਤ ਸੋਹਣਾ ਹੋਇਆ ਖੜਾ ਵੈਸੇ ਧਨੀਆ ਤਾਂ, ਮੇਥੀ ਮੇਥੀ ਆ। ਤੇ ਆਪਣੇ ਸੰਤਰਿਆਂ ਨੂੰ ਵੀ ਆਹ ਜ਼ੂਮ ਕਰਕੇ ਦਿਖਾਉਂਦੀ ਹਾਂ, ਲੱਗੇ ਆ ਛੋਟੇ ਛੋਟੇ ਸੰਤਰੇ। ਤੇ ਉੱਧਰ ਮਿਰਚ ਦਾ ਬੂਟਾ, ਮਿਰਚਾਂ ਵੀ ਲੱਗੀਆਂ ਵਿੱਚ, ਲਾਲ ਲੱਗੀਆਂ ਵਾ। ਤੇ ਮੇਥੇ ਅਸੀਂ ਕਿਹਾ ਸੀ ਚੱਲ ਪੱਟ ਕੇ ਇੱਥੇ ਹੋਰ ਲਾ ਦਾਂਗੇ, ਪਰ ਕੀ ਕਰੀਏ, ਦਿਨ ਹੀ ਨਹੀਂ ਨਾਲ ਨਿਕਲਦੇ ਆ। ਇੱਥੇ ਧੁੱਪ ਵੀ ਹੁਣ ਬਹੁਤ ਘੱਟ ਆਉਂਦੀ ਆ। ਅਸੀਂ ਆਖਿਆ ਚਲੋ ਉੱਥੇ ਸਮਾਨ ਹੈਗਾ। ਆ ਗਈ ਜੀ ਅੱਜ ਦੀ ਸਬਜ਼ੀ ਆਈ ਸੀ ਸ਼ਲਗਮ, ਕੱਦੂ ਆ, ਕੱਦੂ ਹਜੇ ਲਈ ਜਾਂਦੇ। ਮੂਲੀਆਂ ਮੂਲੀਆਂ ਕੁਛ ਮੈਂ ਧੋ ਲੀਆਂ, ਅੱਜ ਆਪਾਂ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ। ਧੋ ਕੇ ਰੱਖਤੀ ਆ, ਕੱਦੂਕਸ਼ ਕਰਾਂਗੇ ਫਿਰ। ਸ਼ਲਗਮ ਵਿੱਚੋਂ ਹੁਣ ਤਾਂ ਨਾ ਹੋਰ ਹੀ ਹੋਈ ਜਾਂਦੇ ਵੱਡੇ ਵੱਡੇ ਵਾਲੇ ਕਰਕੇ ਵਿੱਚੇ, ਵੈਸੇ ਉੱਪਰ ਉੱਪਰੋਂ ਵਿੱਚੋਂ ਸਾਫ਼ ਹੁੰਦੇ, ਹੱਥ ਨਹੀਂ ਬਣਾਉਂਗੀ ਇਹਨਾਂ ਦੀ ਸਬਜ਼ੀ। ਅੱਛਾ, ਬਣ ਗਏ ਜੀ ਮੂਲੀਆਂ ਵਾਲੇ ਪਰੌਂਠੇ, ਮੂਲੀਆਂ ਮੈਂ ਕੱਦੂਕਸ਼ ਕਰਕੇ ਰੱਖਤੀਆਂ। ਆਹ ਸੀਗੇ ਜੀ ਵੱਡੇ ਵੱਡੇ ਭਾਂਡੇ, ਫਿਰ ਮੈਂ ਹੁਣ ਇੱਥੇ ਧੋ ਲੈਂਦੀ ਹੁੰਦੀ ਹਾਂ ਬਹਿ ਕੇ। ਇੱਕ 'ਚ ਤਾਂ ਪੰਜੀਰੀ ਬਣਾਈ ਸੀ, ਉਹ ਸੀ ਮੋਠਾਂ ਦੀ ਦਾਲ ਬਣਾਈ ਸੀ ਚੁੱਲ੍ਹੇ 'ਤੇ, ਬਹੁਤ ਕਾਲਾ ਹੋਇਆ ਪਿਆ। ਇਹ ਵੀ ਸਵਾਹ ਨਾਲ ਹੁਣ ਸਾਫ਼ ਕਰੂੰਗੀ। ਕੜਾਹੀ ਸੀ, ਪੇਨ ਸੀ ਚਾਹ ਵਾਲਾ, ਕਣੀਆਂ ਆ ਗਈਆਂ, ਕੱਪੜੇ ਬਾਹਰ ਪਾਏ, ਕਣੀਆਂ ਆ ਗਈਆਂ। ਹੁਣ ਲਾਵਾਂ ਸਾਰੇ ਕੱਪੜੇ। ਆਹ ਸਵਾਹ ਰੱਖੀ ਸੀ, ਸਵਾਹ ਨਾਲ ਬਹੁਤ ਵਧੀਆ ਨਿਖਰ ਜਾਂਦੇ ਭਾਂਡੇ। ਅਤੇ ਨਾਲ ਮੈਂ ਦਸਤਾਨੇ ਪਾ ਕੇ ਸਵਾਹ ਦੇ ਨਾਲ ਵੱਡੇ ਭਾਂਡੇ ਹੁੰਦੇ ਜਿਹੜੇ ਧੋ ਲੈਂਦੀ ਹਾਂ, ਥੰਧਿਆਈ ਧੰਧਿਆਈ ਵਾਲੇ ਬਹੁਤ ਵਧੀਆ ਨਿਖਰਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਵਾ ਜੀ ਸੈਟਰਡੇ, ਤੇ ਅੱਜ ਪਹਿਲਾਂ ਤਾਂ ਮੈਂ ਮਾਰਕੀਟ ਜਾਣਾ ਸੀਗਾ, ਜਲਦੀ ਜਲਦੀ ਕੰਮ ਨਿਬੇੜਿਆ। ਤੇ ਇੱਥੇ ਆਪਣੇ ਨਾ ਸ਼ਨੀਵਾਰ ਨੂੰ ਮਾਰਕੀਟ ਲੱਗਦੀ ਹੁੰਦੀ ਆ, ਬਹੁਤ ਵੱਡਾ ਬਾਜ਼ਾਰ। ਤੇ ਉੱਥੋਂ ਮੈਂ ਲੈ ਕੇ ਆਉਣੇ ਸੀਗੇ ਜੀ ਡਰਾਈ ਫਰੂਟ, ਉੱਥੇ ਡਰਾਈ ਫਰੂਟ ਬਹੁਤ ਵਧੀਆ ਹੁੰਦੇ ਆ। ਤੇ ਨਾਲ ਮੈਂ ਕਿਹਾ ਚਲੋ ਹੋਰ ਮਾੜਾ ਮੋਟਾ ਸਮਾਨ ਲਿਆਉਂਗੀ ਤੇ ਪੰਜੀਰੀ ਬਣਾਉਣ ਵਾਸਤੇ, ਤੇ ਜਾਂ ਹੁਣ ਸਰਦੀਆਂ 'ਚ ਲੱਗਦੇ ਰਹਿੰਦੇ ਡਰਾਈ ਫਰੂਟ, ਮੈਂ ਕਿਹਾ ਚਲੋ ਉੱਥੋਂ ਲੈ ਕੇ ਆਉਂਗੀ। ਤੇ ਹੋਰ ਨਾਲੇ ਮੈਂ ਕਿਹਾ ਚਲੋ ਕੋਈ ਹੋਰ ਵੇਖੂੰਗੀ ਸਮਾਨ। ਤੇ ਪਰ ਮੀਂਹ ਆ ਗਿਆ, ਮੀਂਹ ਦੀ ਵਜ੍ਹਾ ਨਾਲ ਮੈਥੋਂ ਜਾਇਆ ਨਹੀਂ ਗਿਆ। ਮੈਂ ਸੁਬਾਹ ਸੁਬਾਹ ਕੰਮ ਤਾਂ ਨਿਬੇੜ ਲਿਆ ਸੀਗਾ, ਤੇ ਮੈਂ ਕਿਹਾ ਸੀ ਮੈਂ ਜਾਊਂਗੀ ਮਾਰਕੀਟ। ਤੇ ਆਪਣੇ ਇੱਥੇ ਨਾਲ ਹੀ ਆ ਘਰ ਦੇ, ਸਿਰਫ ਪੰਜਾਂ ਕੁ ਮਿੰਟਾਂ ਦਾ ਹੀ ਰਾਸਤਾ ਤੁਰ ਕੇ, ਤੇ ਫਿਰ ਨਹੀਂ ਜਾਇਆ ਗਿਆ। ਚਲੋ ਅਗਲੇ ਸ਼ਨੀਵਾਰ ਗਏ ਤਾਂ ਆਪਾਂ ਨਾਲ ਤੁਹਾਨੂੰ ਦਿਖਾਵਾਂਗੇ ਮਾਰਕੀਟ। ਵੈਸੇ ਪਿਛਲੀਆਂ ਵੀਡੀਓ 'ਚ ਦਿਖਾਈਆਂ, ਬਹੁਤ ਭਾਰੀ ਮਾਰਕੀਟ ਲੱਗਦੀ ਹੈ ਇੱਥੇ ਆਪਣੇ ਸ਼ਹਿਰ 'ਚ।
ਤੇ ਹੁਣ ਮੈਂ ਫਿਰ ਹਜੇ ਫਰੀ ਸੀਗੀ, ਸਾਢੇ ਨੌ ਹੋਏ ਸੀ, ਬਸ ਰੋਟੀ ਬਣਾਉਣ ਲੱਗੀ, ਫਿਰ ਮੈਂ ਜਾਣਾ ਕੰਮ 'ਤੇ। ਤੇ ਨਾਲ ਇੱਕ ਆਪਣਾ ਪਾਰਸਲ ਆਇਆ ਸੀਗਾ, ਟੈਮੂ ਤੋਂ ਆਪਾਂ ਮੰਗਾਇਆ ਸੀਗਾ ਛੋਟਾ ਮੋਟਾ ਸਮਾਨ ਜਿਹਾ। ਤੇ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕੀ ਕੀ ਸਮਾਨ ਮੰਗਾਇਆ ਸੀਗਾ ਭੈਣਾਂ ਵਾਸਤੇ, ਘਰ ਵਾਸਤੇ, ਆਪਣਾ ਬਸ ਲੋਹੜੀ ਦਾ ਸਮਾਨ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਵਾ। ਤੇ ਉਹ ਟੈਮੂ ਬਹੁਤ ਵਧੀਆ ਹੈਗਾ ਐਪ, ਉੱਥੋਂ ਆਪਣਾ ਹਰੇਕ ਤਕਰੀਬਨ ਸਮਾਨ ਮਿਲ ਜਾਂਦਾ ਵਾ, ਕੋਈ ਵੀ ਲੈਣਾ ਹੋਵੇ। ਤੇ ਬਾਕੀ ਇੱਕ ਹੋਰ ਉਹਦੀ ਜਿਹੜੀ ਸ਼ਿਪਿੰਗ ਉਹ ਫਰੀ ਆ ਤੇ ਆ ਵੀ ਜਾਂਦਾ ਵਾ ਹਫ਼ਤੇ ਦੇ ਵਿੱਚ ਵਿੱਚ। ਤੇ ਅਸੀਂ ਵੀ ਕਾਫੀ ਸਮਾਨ ਮੈਂ ਹੁਣ ਉਹ ਤੋਂ ਮੰਗਵਾਉਂਦੀ ਵੀ ਰਹਿੰਦੀ ਹਾਂ ਘਰ ਦਾ। ਆਪਣੇ ਹੁਣ ਜਿਹੜੀਆਂ ਘਰ ਦੀਆਂ ਇੱਥੇ ਆਮ ਆਪਾਂ ਨੂੰ ਨਹੀਂ ਚੀਜ਼ਾਂ ਦਿਸਦੀਆਂ ਹੁੰਦੀਆਂ ਸੀਗੀਆਂ ਮਾਰਕੀਟਾਂ ਦੇ ਵਿੱਚ ਵੀ, ਅਤੇ ਆਪਣੇ ਇੰਡੀਆ ਵਾਲਾ ਜ਼ਿਆਦਾ ਸਮਾਨ ਉੱਥੇ ਬਹੁਤ ਸਮਾਨ, ਹਰੇਕ ਸਮਾਨ ਹੀ ਆ ਉੱਥੇ। ਤੇ ਤਾਂ ਫਿਰ ਹੁਣ ਮੈਂ ਉੱਥੋਂ ਸਮਾਨ ਮੰਗਾਇਆ ਸੀਗਾ, ਮੈਂ ਕਿਹਾ ਚਲੋ ਨਾਲ ਤੁਹਾਡੇ ਨਾਲ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਸਮਾਨ ਮੰਗਾਇਆ ਸੀ। ਹਾਂ ਸੀ ਬਾਕੀ ਸਮਾਨ ਵੀ। ਤੇ ਆਹ ਤਾਂ ਹੈਗਾ ਹੀ ਮੈਂ ਚਾਦਰਾਂ ਵਾਸਤੇ ਮੰਗਾਇਆ ਵਾ। ਚਾਦ ਉਹ ਹੁੰਦਾ ਜਿਹੜਾ ਬਾਕਸ ਜਿਹਾ ਬਣ ਜਾਂਦਾ ਵਾ, ਇਹ ਮੈਂ ਖੋਲ੍ਹਿਆ ਤਾਂ ਹੈ ਨਹੀਂ ਗਾ। ਇਹਦੇ 'ਚ ਚਾਦਰਾਂ ਪਾ ਕੇ ਆਪਾਂ ਕਿਤੇ ਵੀ ਰੱਖ ਸਕਦੇ ਹਾਂ, ਅਲਮਾਰੀ ਦੇ ਵਿੱਚ ਰੱਖ ਦਈਏ, ਉੱਪਰ ਰੱਖ ਦਈਏ ਤੇ ਜਾਂ ਬੈੱਡ ਦੇ ਵਿੱਚ ਰੱਖ ਸਕਦੇ ਹਾਂ। ਤੇ ਆਹ ਹੈਗਾ ਜੀ ਸੋਫੇ ਸਾਫ਼ ਕਰਨ ਨੂੰ ਹੀਟ ਆ, ਜਿਹੜੀਆਂ ਘਰ 'ਚ ਇੱਥੇ ਲੱਗੀਆਂ ਹੁੰਦੀਆਂ ਕੰਧਾਂ ਦੇ ਨਾਲ। ਤੇ ਆਹ ਬੁਰਸ਼ ਨਾਲ ਨਾ ਵਿੱਚੋਂ ਚੰਗੀ ਤਰ੍ਹਾਂ ਨਾਲ ਆਪਾਂ ਜਿਹੜੀ ਡਸਟ ਹੁੰਦੀ ਉਹ ਕੱਢ ਸਕਦੇ ਹਾਂ, ਕਿਉਂਕਿ ਹੁਣ ਹੀਟਾਂ ਚੱਲ ਪੈਣੀਆਂ ਵਾ ਤੇ ਫਿਰ ਤਾਂ ਡੇਲੀ ਸਾਫ਼ ਕਰਨੀ ਪਿਆ ਕਰਨੀ ਆ, ਕਿਉਂਕਿ ਫਿਰ ਉਹਦੇ ਨਾਲ ਜਿਹੜੀ ਗੈਸ ਜਿਹੀ ਬਾਹਰ ਆਇਆ ਕਰੂਗੀ ਤੇ ਘਰ ਦੇ ਵਿੱਚ ਡਸਟ ਜਿਹੀ ਜਾਇਆ ਕਰੂਗੀ। ਤੇ ਆਹ ਜਿਹੜਾ ਆਪਾਂ ਸਟੀਲ ਬੋਲ ਜਿਹਨੂੰ ਕਹਿ ਦਿੰਦੇ ਹਾਂ, ਉਹ ਟੰਗਣ ਵਾਲਾ ਬੁਰਸ਼ ਆ। ਤੇ ਬੁਰਸ਼ ਖਰਾਬ ਵੀ ਹੋ ਜਾਊਗਾ ਤਾਂ ਲਾਹ ਕੇ ਆਪਾਂ ਹੋਰ ਲਾ ਸਕਦੇ ਹਾਂ ਇਹਦੇ ਨਾਲ, ਇੱਦਾਂ ਪੇਨ ਵਗੈਰਾ ਕੜਾਹੀਆਂ ਸਾਫ਼ ਕਰਨ ਵਾਸਤੇ। ਹਰਸ਼ਾਨ, ਤੂੰ ਲੈ ਗਿਆ ਸੀ ਆਪਦਾ ਸਮਾਨ, ਟੋਪੀ? ਤੇ ਇੱਧਰ ਮੇਰਾ ਸਮਾਨ। ਤੇ ਆਹ ਮਹਿੰਦੀ ਲਾਉਣ ਵਾਸਤੇ ਮੈਂ ਮੰਗਵਾਇਆ ਪੂਰਾ ਸੈੱਟ, ਮਹਿੰਦੀ ਆ, ਵਾਲਾਂ ਨੂੰ ਕਲਰ ਆ ਤੇ ਨਾਲ ਇਹਦੇ ਦਸਤਾਨੇ ਆ, ਬੁਰਸ਼ ਆ ਤੇ ਨਾਲ ਹੀ ਕੰਘੀ ਆ ਤੇ ਇੱਕ ਆਹ ਡੋਂਗਾ ਵਾ ਵਿੱਚ ਜਿਹਦੇ ਮਹਿੰਦੀ ਪਾ ਕੇ ਜਾਂ ਕਲਰ ਪਾ ਕੇ ਆਪਾਂ ਲਾ ਸਕਦੇ। ਤੇ ਟੋਪੀ ਤਾਂ ਮੇਰੀ ਲਈ ਹੋਈ ਆ। ਤੇ ਆਹ ਮਫਲਰ ਆ ਗਲ 'ਚ ਪਾਉਣ ਵਾਲਾ, ਜਿਵੇਂ ਕਿ ਹੁਣ ਇੱਥੇ ਤੁਹਾਨੂੰ ਪਤਾ ਹੀ ਆ ਬਾਹਰਲੇ ਮੁਲਕਾਂ 'ਚ ਤਾਂ ਬਹੁਤ ਜ਼ਿਆਦਾ ਠੰਡ ਪੈਂਦੀ ਹੈ ਤੇ ਜ਼ਿਆਦਾ ਠੰਡ ਗਲ ਤੋਂ ਹੀ ਫੜੀ ਜਾਂ ਹੁੰਦੀ ਆ ਪਹਿਲਾਂ ਸਟਾਰਟ। ਤੇ ਹੁਣ ਜਿਵੇਂ ਜਿਵੇਂ ਠੰਡ ਵੱਧਦੀ ਆ, ਆਹ ਵਿੱਚੋਂ ਗਰਮ, ਤੇ ਇਹ ਮੈਂ ਗਲ 'ਚ ਪਾਉਣ ਵਾਸਤੇ ਆਪਣੇ ਵਾਸਤੇ ਮੰਗਵਾਇਆ ਵਾ।
ਬੁਰਸ਼ ਆ ਕੱਪੜੇ ਧੋਣ ਵਾਲਾ, ਇਹ ਦੋ ਆ ਗਏ, ਮੰਗਵਾਇਆ ਤਾਂ ਮੈਂ ਇੱਕ ਹੀ ਸੀਗਾ। ਤੇ ਇੱਕ ਮੈਂ ਤੁਹਾਨੂੰ ਦੱਸਦੀ ਪੱਖਿਆਂ ਦਾ ਕਵਰ ਮੰਗਵਾਇਆ। ਆਹ ਪੌਣੇ ਆਪਣੇ ਇੰਡੀਆ ਵਾਲੇ, ਪਹਿਲਾਂ ਮੈਂ ਹਮੇਸ਼ਾ ਇੰਡੀਆ ਤੋਂ ਹੀ ਮੰਗਵਾਉਂਦੀ ਹੁੰਦੀ ਸੀਗੀ ਤੇ ਫਿਰ ਮੈਂ ਇੱਥੇ ਵੇਖੇ ਟੈਮੂ 'ਤੇ, ਤੇ ਹੁਣ ਫਿਰ ਇੱਥੋਂ ਮੈਂ ਮੰਗਵਾ ਲਏ। ਇਹ ਅੱਠ ਨੌ ਆ ਪੌਣੇ। ਇਹਨਾਂ ਦਾ ਸਾਈਜ਼ ਵੀ ਠੀਕ ਆ, ਬਸ ਆਪਣੇ ਲਈ ਠੀਕ ਆ, ਜਿਵੇਂ ਕਿ ਆਪਣੇ ਕਿੰਨੇ ਕੁ ਰੋਟੀ ਹੁੰਦੀ ਆ ਹੈ ਨਾ ਗਰਮ, ਉਹਦੇ ਵਿੱਚ ਡੱਬੇ ਦੇ ਵਿੱਚ ਆਪਾਂ ਲਾ ਸਕਦੇ ਹਾਂ। ਪੰਜ ਆ। ਕਲਰ ਵੀ ਇਹਨਾਂ ਦੇ ਬਹੁਤ ਵਧੀਆ ਵਾ। ਆਹ ਪੱਖਿਆਂ 'ਤੇ ਚੜਾਉਣ ਵਾਲਾ, ਇਹ ਇੱਕ ਅਸੀਂ ਖੋਲ੍ਹਿਆ ਸੀ ਰਾਤ ਮੈਂ ਤੇ ਮਹਿਕ ਨੇ, ਤੇ ਇਹ ਮੈਂ ਤਿੰਨ ਮੰਗਵਾਏ ਸੀਗੇ। ਆਹ ਸੀਗਾ, ਇਹ ਹੁਣ ਮੈਂ ਵੇਖਦੀ ਹਾਂ ਪੱਖੇ 'ਤੇ ਚੜਾ ਕੇ। ਆਹ ਇੱਦਾਂ ਜਿਵੇਂ ਹੁਣ ਆਪਾਂ, ਵੈਸੇ ਤਾਂ ਪੱਖੇ ਮੇਰੇ ਸਾਂਭ 'ਤੇ ਸੀਗੇ, ਮੈਂ ਸਾਂਭੇ ਪਏ ਆ, ਪਰ ਫਿਰ ਵੀ ਚੜਾ ਕੇ ਵੇਖਾਂਗੇ ਪੱਖੇ 'ਤੇ। ਇੱਦਾਂ ਚੜ੍ਹ ਜੂਗਾ। ਤੇ ਇੱਕ ਤੁਹਾਨੂੰ ਹੋਰ ਦੱਸਦੇ ਹਾਂ ਆਪਾਂ, ਕੰਘੇ ਕੰਘੇ ਪਤਾ ਨਹੀਂ ਇੱਕ ਦੇ ਖਣੇ ਸਵਾ ਇੱਕ ਦੇ ਲੱਗੇ ਸੀ। ਸਾਰੇ ਆ ਕੰਘੇ ਦੇ ਵਿੱਚ, ਵੱਡਾ ਛੋਟਾ ਹਰੇਕ ਸਾਈਜ਼ ਆ। ਕੰਘੀਆਂ, ਕੰਘੇ ਇਹ ਹੈਗੇ ਆ ਅੱਠ ਨੌ ਇਹ ਆ, ਨਿੱਕੇ ਤੋਂ ਲੈ ਕੇ ਵੱਡੇ ਤੱਕ। ਆ ਇੱਕ ਬੁਰਸ਼ ਹੋਰ ਆ ਗਿਆ ਸੀਗਾ, ਦੋ ਬੁਰਸ਼ ਸੀ। ਤੇ ਆਹ ਮੈਂ ਮੰਗਵਾਈ ਸੀ ਸਾਬਣਦਾਨੀ, ਸਾਬਣ ਰੱਖਣ ਵਾਸਤੇ, ਤੇ ਮੈਂ ਕਿਹਾ ਚਲੋ ਇੱਕ ਉੱਪਰ ਸਾਬਣ ਰੱਖਿਆ ਜਾਂਦਾ ਵਾ ਛੱਤ 'ਤੇ, ਤੇ ਛੋਟਾ ਮੋਟਾ ਕੱਪੜਾ ਹੁੰਦਾ ਉੱਤੇ ਧੋ ਕੇ ਪਾ ਦਈਦਾ ਵਾ। ਤੇ ਆਹ ਬੁਰਸ਼ ਹੁਣ ਮੈਂ ਇੱਕ ਉੱਪਰ ਰੱਖ ਦਊਂਗੀ ਛੱਤ 'ਤੇ ਤੇ ਇੱਕ ਥੱਲੇ ਰੱਖ ਲਊਂਗੀ। ਤੇ ਆਹ ਮਸ਼ੀਨ ਮੈਂ ਪਹਿਲਾਂ ਮੰਗਵਾਈ ਸੀਗੀ, ਆਈ ਸੀਗੀ ਇਹ ਸੋਫੇ ਵਗੈਰਾ ਤੋਂ। ਵੈਸੇ ਪਹਿਲਾਂ ਮੈਂ ਵੇਖ ਕੇ ਆਖਿਆ, ਮੈਂ ਕਿਹਾ ਵੀ ਤਾਂ ਵੈਸੇ ਹੀ ਆ, ਖੇਡ ਜਿਹੀ ਆ, ਪਰ ਨਹੀਂ, ਬਹੁਤ ਵਧੀਆ ਚੀਜ਼ ਆ। ਇੱਦਾਂ ਚੱਲ ਪੈਂਦੀ ਆ, ਚਾਰਜ ਹੁੰਦੀ ਆ। ਤੇ ਆਹ ਜਿਹੜਾ ਵਿੱਚ ਇਹਦੇ ਬਣਿਆ, ਇਹਦੇ ਵਿੱਚ ਸਾਰੀ ਡਸਟ ਆ ਜਾਂਦੀ ਹੈ, ਬਾਅਦ 'ਚ ਆਪਾਂ ਇਹਨੂੰ ਧੋ ਵੀ ਸਕਦੇ ਹਾਂ। ਤੇ ਵੈਸੇ ਸਾਫ਼ ਕਰਨਾ ਤਾਂ ਬੁਰਸ਼ ਦਿੱਤੇ ਹੋਏ ਨਾਲ ਸਾਫ਼ ਵੀ ਕਰ ਸਕਦੇ, ਇਹ ਵੀ ਵਧੀਆ ਚੀਜ਼ ਆ। ਤੇ ਆਹ ਬਾਕੀ ਜੀ ਮੇਰੇ ਬੂਟ, ਮਹਿਕ ਦੇ ਬੂਟ ਮੇਰੇ ਪਹਿਲਾਂ ਮੰਗਵਾਏ ਸੀਗੇ, ਇਹਦੇ ਨਾਲ ਦੇ ਮਹਿਕ ਦੇ। ਮੇਰੇ ਮਹਿੰਦੀ ਜਿਹਾ ਰੰਗ ਆ, ਮਹਿਕ ਦੇ ਪਿੰਕ ਕਲਰ ਦੇ ਕੱਲ੍ਹ ਆਏ ਆ। ਇੱਕ ਆਹ ਬਹੁਤ ਵਧੀਆ ਚੀਜ਼ ਮੈਨੂੰ ਲੱਗੀ, ਜਿਵੇਂ ਕਿ ਆਪਣੀ ਨੂਨਦਾਨੀ ਹੁੰਦੀ ਆ, ਉਸ ਤਰ੍ਹਾਂ ਇਹ ਚਾਰ ਰੱਖਣੇ ਇਹਦੇ। ਜੇ ਨੂਨਦਾਨੀ ਬਣਾਉਣੀ ਆਪਾਂ ਨੂਨਦਾਨੀ ਬਣਾ ਸਕਦੇ ਹਾਂ। ਹੁਣ ਮੈਂ ਤਾਂ ਨੂਨਦਾਨੀ ਇੰਡੀਆ ਤੋਂ ਮੰਗਵਾਈ ਸੀਗੀ, ਤੇ ਇਹ ਹੁਣ ਮੈਂ ਇਹਦੇ ਵਿੱਚ ਪਾ ਲਿਆ ਜਿਵੇਂ ਸੌਂਫ, ਅਜਵਾਇਣ, ਇਲਾਇਚੀਆਂ ਤੇ ਲੌਂਗ ਹੈ ਨਹੀਂ। ਤੇ ਇਹ ਆਪਾਂ ਜੇ ਛੇਆਂ ਵਾਲੀ ਲੈਣੀ ਆ ਤੁਸੀਂ, ਜ਼ਿਆਦਾ ਰੱਖਣੇ ਵਾਲੀ, ਉਹ ਵੀ ਮਿਲ ਜੂਗੀ। ਤੇ ਇਹ ਮੈਂ ਵੈਸੇ ਚਾਰਾਂ ਵਾਲੀ ਮੰਗਵਾਈ ਆ। ਨਾਲ ਇਹਦੇ ਛੋਟੇ ਛੋਟੇ ਚਮਚੇ ਆ।
ਐਂ ਚੁੱਕ ਕੇ ਭੁੱਲ ਚਲੋ। ਜੇ ਤਾਂ ਆਪਾਂ ਨੂਨਦਾਨੀ ਲੈਣੀ ਆ, ਉਹ ਵੀ ਨੂਨ ਵਿੱਚ ਪਾਉਣਾ ਵਾ, ਹਲਦੀ ਮਿਰਚ, ਉਹ ਵੀ ਵਧੀਆ, ਨਾਲੇ ਅੱਡੋ ਅੱਡ ਚਮਚੇ ਪਾ ਸਕਦੇ ਆਪਾਂ। ਚਲੋ ਆਹ ਜਿਵੇਂ ਸੁੱਕੇ ਆ ਮਸਾਲੇ ਅਤੇ ਇਹ ਜਵੈਣ ਵਗੈਰਾ ਸਾਰਾ ਕੁਛ, ਅਤੇ ਇਹ ਵੀ ਪਾ ਸਕਦੇ ਹਾਂ। ਜੇ ਸੁੱਕੇ ਮਸਾਲੇ ਜਿਵੇਂ ਕਾਲੀ ਮਿਰਚ ਵਗੈਰਾ ਹੋਰ ਸਾਰਾ ਕੁਛ, ਅਤੇ ਉਹ ਆਪਾਂ ਥੋੜ੍ਹੀ ਜਿਹੀ ਵੱਡੀ ਮੰਗਵਾ ਸਕਦੇ ਹਾਂ। ਆਹ ਮੈਂ ਹੁਣ ਬੈਗ ਖੋਲ੍ਹ ਲਿਆ ਸੀ ਜੀ, ਹੁਣ ਮੈਂ ਲੱਗੀ ਸਟੋਰ ਕਰਨ ਇਹਦੇ ਵਿੱਚ ਚਾਦਰਾਂ, ਅਤੇ ਜਿਹੜੀਆਂ ਗਰਮੀ ਵਾਲੀਆਂ ਸਾਰੀਆਂ ਚਾਦਰਾਂ ਸੀਗੀਆਂ ਅਤੇ ਉਹ ਮੈਂ ਇਹਦੇ ਵਿੱਚ ਪਾਤੀਆਂ, ਕਾਫੀ ਚਾਦਰਾਂ ਪੈ ਗਈਆਂ। ਅਤੇ ਉੱਪਰ ਹੁਣ ਮੈਂ ਅਲਮਾਰੀ ਦੇ ਵਿੱਚ ਜਿਹੜਾ ਰੱਖਣਾ ਚਾਦਰਾਂ ਨੂੰ ਬਣਿਆ, ਉੱਥੇ ਵਿੱਚ ਮੈਂ ਸਰਦੀਆਂ ਵਾਲੀਆਂ ਰੱਖ ਦੂੰ। ਪਹਿਲਾਂ ਹੀ ਮੈਨੂੰ ਬੈੱਡ 'ਚ ਰੱਖਣੀਆਂ ਪੈਂਦੀਆਂ ਸੀ, ਰੱਖੂੰਗੀ ਹੁਣ ਵੀ ਬੈੱਡ 'ਚ ਜਾਂ ਅਲਮਾਰੀ ਦੇ ਉੱਪਰ ਤਾਂ ਰੱਖ ਦੂੰਗੀ, ਅਤੇ ਪਰ ਰੱਖੂੰਗੀ ਇਹਦੇ ਵਿੱਚ ਇੱਦਾਂ ਸਟੋਰ ਕਰਕੇ। ਬਹੁਤ ਵਧੀਆ ਚੀਜ਼ ਆ ਇਹ। ਵੈਸੇ ਤਾਂ ਬਹੁਤ ਟਾਈਮ ਦੇ ਆ, ਅਤੇ ਕਈਆਂ ਮੇਰੇ ਫਰੈਂਡਾਂ ਨੇ ਲਈ ਸੀ, ਬਸ ਮੇਰਾ ਇੱਧਰ ਧਿਆਨ ਹੀ ਨਹੀਂ ਗਿਆ ਸੀ। ਮੈਂ ਇੱਦਾਂ ਹੀ ਬੈੱਡ 'ਚ ਚਾਦਰਾਂ ਵਗੈਰਾ ਰੱਖ ਦਿੰਦੀ ਹੁੰਦੀ ਸੀਗੀ, ਅਤੇ ਅਲਮਾਰੀ 'ਚ ਜਿਹੜੀਆਂ ਵਰਤਣ ਵਾਲੀਆਂ ਸੀਜ਼ਨ ਦੇ ਹਿਸਾਬ ਨਾਲ ਉਹ ਰੱਖ ਲੈਣੀਆਂ, ਅਤੇ ਜਿਹੜੀਆਂ ਗਰਮੀ ਵਾਲੀਆਂ ਹੋਣੀਆਂ, ਜਿਵੇਂ ਸੀਜ਼ਨ ਲੰਘ ਗਿਆ ਹੁੰਦਾ ਸੀ, ਅਤੇ ਉਹ ਮੈਂ ਬੈੱਡ 'ਚ ਰੱਖ ਦਿੰਦੀ ਸੀ। ਪਰ ਆਹ ਬਹੁਤ ਵਧੀਆ ਚੀਜ਼ ਹੈ ਨਾ, ਕਿਉਂਕਿ ਬੈੱਡ 'ਚ ਫਿਰ ਵੀ ਕੱਪੜੇ ਆਪਾਂ ਕੱਢਦੇ ਕੁੱਢਦੇ ਇੱਧਰ ਉੱਧਰ ਹੋ ਜਾਂਦੇ। ਇਹ ਇੱਕ ਸਾਰ ਹੀ ਆ। ਹੁਣ ਜਦੋਂ ਗਰਮੀਆਂ ਸਟਾਰਟ ਹੋਣਗੀਆਂ, ਇਹ ਕੱਢ ਕੇ ਬਾਹਰ ਰੱਖ ਲਾਂਗੇ ਅਤੇ ਇਹਦੇ 'ਚ ਸਰਦੀਆਂ ਵਾਲੀਆਂ ਪਾ ਦਾਂਗੇ। ਇਹ 'ਚ ਮੈਂ ਹੋਰ ਮੰਗਵਾਉਂਗੀ, ਵਧੀਆ ਚੀਜ਼ ਆ, ਜਿਵੇਂ ਹੁਣ ਗਰਮੀ ਵਾਲੇ ਕੱਪੜੇ ਰੱਖਣ ਵਾਸਤੇ ਅਤੇ ਸਰਦੀ ਵਾਲੇ ਜਿਵੇਂ ਆਪਾਂ ਹੁਣ ਉਹ ਵੀ ਵੈਸੇ ਟ ਟੈਂਚੀਆਂ 'ਚ ਰੱਖ ਦਿੰਦੇ ਆਪਾਂ, ਪਰ ਫਿਰ ਵੀ ਠੀਕ ਆ ਇਹ ਚੀਜ਼ ਟੈਂਚੀ ਵਗੈਰਾ ਲਾਹੁਣ ਨਾਲੋਂ ਕਰਨ ਨਾਲੋਂ, ਅਤੇ ਬੈਗਾਂ ਦੇ ਵਿੱਚ ਪਾ ਕੇ, ਕਿਉਂਕਿ ਹੁਣ ਬੈ ਹੁਣ ਪਤਾ ਬੈੱਡ ਤਾਂ ਹੁੰਦੇ ਆ ਖੁੱਲ੍ਹੇ, ਪੇਟੀ ਬੈੱਡ ਹੀ ਹੁੰਦੇ, ਅਤੇ ਉਹਦੇ ਵਿੱਚ ਰੱਖ ਦੇਵੇ ਆਰਾਮ ਨਾਲ। ਲਓ ਜੀ, ਮੈਂ ਵਧੀਆ ਪੈਕ ਕਰਤਾ ਚਾਦਰਾਂ ਪਾ ਕੇ, ਅਤੇ ਹੁਣ ਮੈਂ ਇਹਨੂੰ ਬੈੱਡ ਦੇ ਵਿੱਚ ਇੱਕ ਥਾਂ ਟਿਕਾ ਦਿੰਦੀ ਹਾਂ। ਇਹਦੇ ਵਿੱਚ ਮੈਂ ਉਹ ਗੋਲੀਆਂ ਪਾਉਂਦੀ ਹਾਂ ਫਰਨੈਲ ਦੀਆਂ, ਮੈਂ ਇੰਡੀਆ ਤੋਂ ਮੰਗਵਾਉਂਦੀ ਹੁੰਦੀ ਹਾਂ, ਅਤੇ ਉਹ ਇਹਦੇ ਵਿੱਚ ਪਾ ਕੇ ਅਤੇ ਫਿਰ ਮੈਂ ਇਹਨੂੰ ਰੱਖੂੰਗੀ। ਪਹਿਲਾਂ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਗਾ ਵੀ ਫਰਨੈਲ ਦੀਆਂ ਗੋਲੀਆਂ ਸਿੱਟ ਦੇਵਾਂ ਇਹਦੇ ਵਿੱਚ।